ਸਾਰੇ ਪਿੰਡਾਂ ਦੇ ਗਲੀਆਂ 'ਚ ਪਾਣੀ ਫਿਰਦੇ ਆ। ਆਪਾਂ ਕਿੱਥੇ ਖੜੇ ਅੱਜ, ਕਦੀ ਸੋਚਿਆ? ਉਦੋਂ ਜਦੋਂ ਵੱਖ-ਵੱਖ ਪਾਰਟੀਆਂ ਦੇ ਲੀਡਰ ਹੁਣ ਫੇਰ ਆਉਣੇ ਨੇ ਤੁਹਾਡੇ 'ਚ, ਉਹਨਾਂ ਦਿਨਾਂ 'ਚ ਹੁਣ ਲੀਡਰਾਂ ਦੇ ਦਿਮਾਗ 'ਚ ਇੱਕੋ ਗੱਲ ਸੈੱਟ ਹੋ ਗਈ ਹੈ ਕਿ ਪੰਜ ਸਾਲ ਇਹਨਾਂ ਲੋਕਾਂ ਦਾ ਕੋਈ ਕੰਮ ਨਹੀਂ ਕਰਨਾ ਹੈ। ਪੰਜਾਂ ਸਾਲਾਂ 'ਚ ਇੱਕ ਨੋਟ ਦੇਣਾ, ਇੱਕ ਬੋਤਲ ਦੇਣੀ ਹੈ, ਤਾਂ ਇਹਨਾਂ ਦੀ ਵੋਟ ਲੈਣੀ ਹੈ। ਤਾਂ ਤੁਸੀਂ ਸੋਚ ਲਓ ਕਿੰਨਾ ਚਿਰ ਨੋਟ ਤੇ ਤੇ ਬੋਤਲ ਤੇ ਵੋਟ ਪਾਉਣੀ ਹੈ, ਤਾਂ ਤੁਸੀਂ ਆਪ ਸੋਚ ਲਓ, ਨਹੀਂ ਤਾਂ ਇਹੀ ਹਾਲ ਰਹਿਣਾ ਤੁਹਾਡੇ ਪਿੰਡਾਂ ਦਾ। ਜੇ ਗਲਤ ਗੱਲ ਤਾਂ ਕੋਈ ਕਹਿ ਦੋ। ਇਸ ਵਾਰੀ ਵੀ ਇਹੀ ਹੋਇਆ, ਪਿਛਲੀ ਬਾਈ ਚ ਜਿਹੜੀ ਇਲੈਕਸ਼ਨ ਹੋਈ ਹੈ, ਜੋ ਪਿੰਡਾਂ 'ਚ ਹੋਇਆ ਤਾਂ ਕਿਸੇ ਨੂੰ ਭੁਲੇਖਾ ਨਹੀਂ। ਵੱਖਰੀ ਗੱਲ ਹੈ ਕਿ ਆਪਾਂ ਉਹ ਗੱਲ ਤੋਂ ਮੁਨਕਰ ਹੋ ਜਾਈਏ ਜਾਂ ਉਹ ਗੱਲ ਨੂੰ ਸਾਹਮਣੇ ਨਾ ਲੈ ਕੇ ਆਈਏ। ਸਾਰਾ ਕੁਝ ਸਾਹਮਣੇ ਆ। ਤਾਂ ਜਿੰਨਾ ਚਿਰ ਵੀਰੋ ਤੁਸੀਂ ਇਹ ਗੱਲ ਨੂੰ ਨਾ, ਹਜ਼ਾਰ ਦਾ ਨੋਟ ਪੰਜ ਸਾਲ ਤੁਹਾਡੀ ਜ਼ਮੀਰ ਉਸ ਨੋਟ ਨੇ ਲੈ ਲਈ ਹੈ, ਹੁਣ ਫੇਰ ਆਉਣਾ। ਤਾਂ ਆਮ ਆਦਮੀ ਪਾਰਟੀ ਵਾਲੇ ਕੋ ਨਾ ਤਾਂ ਨੋਟ ਹੈ ਤਾਂ ਨਾ ਬੋਤਲ ਸ਼ਰਾਬ ਦੀ ਮਿਲਣੀ। ਮੈਂ ਤੁਹਾਡੇ ਪਿੰਡ 'ਚ ਖੜੋ ਕੇ ਕਹਿ ਚੱਲਿਆ, ਅਸੀਂ ਐਸੀ ਰਾਜਨੀਤੀ ਕਰਨੀ ਨਹੀਂ, ਜਿੱਤੀਏ ਜਾਂ ਹਾਰੀਏ ਕੋਈ ਮਤਲਬ ਨਹੀਂ ਇਹਦੇ ਨਾਲ। ਕਦੀ ਨਾ ਕਦੀ ਇੱਕ ਟਾਈਮ ਆਏਗਾ ਜਦੋਂ ਲੋਕਾਂ ਨੂੰ ਸਮਝ ਆ ਜਾਏਗੀ, ਲੋਕੀ ਆਪ ਫੈਸਲਾ ਕਰਨਗੇ ਕਿ ਨਹੀਂ, ਆਹ ਲੀਡਰ ਚੰਗੇ ਨੇ, ਇਹਨਾਂ ਨੇ ਸਾਡਾ ਕੁਝ ਸਵਾਰਨਾ, ਇਹਨਾਂ ਨੂੰ ਵੋਟਾਂ ਪਾਈਏ। ਮੇਰੇ ਤੋਂ ਪਹਿਲਾਂ ਸਰਪੰਚ ਸਾਹਿਬ ਨੇ ਦੱਸਿਆ, ਮੇਰੇ ਕੋਲ ਗਏ, ਇਹਨਾਂ ਨੂੰ ਕੋਈ ਜੁਰਮਾਨਾ ਪੈ ਗਿਆ। ਮੇਰੇ ਤਾਂ ਵਾਕਫ ਨਹੀਂ, ਮੁੰਡਾ ਗੋਪਾ ਫੌਜੀ ਹੈ ਹੋਣ ਵਾਲਾ, ਰਿਸ਼ਤੇਦਾਰੀ ਦੇ ਤੌਰ ਤੇ ਨਾਲ ਲੈ ਕੇ ਆਏ, ਚੱਲੀਏ। ਇਹਨਾਂ ਨੂੰ ਪੁੱਛੋ, ਮੈਂ ਨਹੀਂ ਪੁੱਛਿਆ ਕਿ ਭਾਈ ਸਾਹਿਬ ਤੁਹਾਡਾ ਪਿੰਡ ਕਿਹੜਾ ਹੈ, ਤੁਹਾਡੀ ਪਾਰਟੀ ਕਿਹੜੀ ਹੈ। ਮੈਂ ਕਿਹਾ ਕੰਮ ਲਿਆਓ, ਮੈਂ ਕੰਮ ਕੀਤਾ, ਫੇਰ ਗਿਆ ਨਾ ਬੰਦਾ। ਮੈਨੂੰ ਕਹਿੰਦੇ ਉੱਧਰ ਵੀ ਸਾਨੂੰ ਸੱਦਣਾ। ਮੈਂ ਕਿਹਾ ਭਾਊ ਪਹਿਲਾਂ ਆਪਣਾ ਕੰਮ ਕਰਾ, ਜੇ ਤੇਰਾ ਕੰਮ ਹੋ ਜਾਏਗਾ ਤਾਂ ਮੈਨੂੰ ਸੱਦ ਲਈ, ਮੈਂ ਏਡਾ ਵਿਹਲਾ ਨਹੀਂ ਮੈਂ ਥਾਂ ਥਾਂ ਪਕੌੜੇ ਖਾਂਦਾ ਪਿਆ। ਮੈਂ ਉਹਨਾਂ ਚੋਂ ਨਹੀਂ ਲੀਡਰਾਂ ਚੋਂ, ਜਦੋਂ ਲੀਡਰ ਪੁਰਾਣੇ ਕਰਦੇ ਹੁੰਦੇ ਸੀ ਵੀ ਉਹਨਾਂ 'ਚ ਹੀ ਰਹੇ ਆ। ਜਾਂ ਕਿਸੇ ਦਾ ਮੁੰਡਾ ਪਲੱਸ ਟੂ ਕਰ ਗਿਆ ਤਾਂ ਉਹਨਾਂ ਕਿਹਾ ਮੇਰਾ ਮੁੰਡਾ ਤੁਸੀਂ ਕਿਹਾ ਭਰਤੀ ਕਰਾਉਣਾ, ਨੂੰ ਭਰਤੀ ਕਰਾ ਦਿਓ ਜੀ ਇਹ ਮੁੰਡੇ ਨੂੰ। ਉਹ ਕਹਿੰਦਾ ਦੂਜਾ ਕਿੰਨਵੀਂ ਚ ਹੈ? ਕਹਿੰਦਾ ਅੱਠਵੀਂ ਚ। ਕਹਿੰਦਾ ਉਹਨੂੰ ਵੀ ਬਾਰਾਂ ਕਰਾਉਣਾ, ਦੋਵੇਂ ਇਕੱਠੇ ਕਰਾ ਦਾਂਗੇ। ਤਾਂ ਕਰਾਉਣਾ ਹੀ ਕੋਈ ਨਹੀਂ ਹੋਇਆ ਨਹੀਂ। ਇਹ ਕਰਦੇ ਲੀਡਰ ਤੁਹਾਡੇ ਲੋਕਾਂ ਨਾਲ। ਤਾਂ ਬੜੇ ਖੁਸ਼ ਹੋ ਕੇ ਆ ਜਾਂਦੇ ਨੇ ਉੱਥੋਂ ਕਿ ਸਾਨੂੰ ਲੀਡਰ ਨੇ ਕਹਿਤਾ ਤੇਰੇ ਦੋਵੇਂ ਮੁੰਡੇ ਇਕੱਠੇ ਭਰਤੀ ਕਰਾਉਣੇ ਨੇ। ਉਹਨਾਂ ਨੂੰ ਪੁੱਛੋ ਇੱਕ ਹੁਣ ਕਰਾਉਣਾ ਕਿ ਮਗਰੋਂ ਕਰਾ ਲਈ, ਪਰ ਹੁੰਦਾ ਹੀ ਨਹੀਂ। ਇਹ ਕਰਦੇ ਨੇ ਤੁਹਾਡੇ ਨਾਲ।
ਅਸੀਂ ਤਾਂ ਸਾਫ਼ ਜੀ ਇਲੈਕਸ਼ਨ ਲੜੀ ਹੈ, ਅਸੀਂ ਤੁਹਾਡੇ ਪਿੰਡ ਜਾਏ, ਗੁਰਮੇਜ ਬੈਠਾ, ਅਸੀਂ ਤਾਂ ਬਥੇਰੇ ਲੋਕਾਂ ਨੂੰ ਕਹਿੰਦੇ ਰਹੇ ਵੀ ਸਮਾਂ ਬਦਲ ਗਿਆ, ਤੁਸੀਂ ਵੀ ਬਦਲ ਜਾਓ, ਪਰ ਬਦਲਣਾ ਕਿੱਥੇ? ਉਹਨਾਂ ਲੀਡਰਾਂ ਦਾ ਪ੍ਰੈਸ਼ਰ ਹੀ ਇੰਨਾ ਸੀਗਾ ਕਿ ਤੁਹਾਡੇ ਵਾਸਤੇ ਦੀ ਗੱਲ ਨਹੀਂ, ਉਹਨਾਂ ਲੀਡਰਾਂ ਦਾ ਤੁਹਾਡੇ ਤੇ ਪ੍ਰੈਸ਼ਰ ਹੀ ਇੰਨਾ ਸੀਗਾ, ਉਹ ਇਲੈਕਸ਼ਨ ਤੋਂ ਪਹਿਲਾਂ ਹੀ ਕਹਿੰਦੇ ਸੀ ਕਿ ਜੇ ਸਾਡੀ ਸਰਕਾਰ ਬਣ ਕੇ ਦੇਣੀ ਆ ਤਾਂ ਜਿਹੜੇ ਬੰਦੇ ਨੇ ਸਾਡੇ ਉਲਟ ਵੋਟਾਂ ਪਾਈਆਂ ਉਹਨਾਂ ਨੂੰ ਫੜ ਫੜ ਕੇ ਅੰਦਰ ਦੇਣਾ। ਇਹੀ ਕਹਿੰਦੇ।
ਲਿਸਟਾਂ ਬਣੀਆਂ ਪਈਆਂ ਰੰਧਾਵਾ ਸਾਹਿਬ, ਪਹਿਲਾਂ ਲਿਸਟਾਂ ਬਣੀਆਂ।
ਲਿਸਟਾਂ ਬਣੀਆਂ, ਲਾਲ ਵਹੀ ਲੱਗੀ ਹੈ, ਪਰ ਇੱਕ ਗੱਲ ਸੋਚ ਲੈਣਾ, ਇਹ ਲਿਸਟਾਂ ਦੇ ਵਹੀਆਂ ਜਿਹੜੀਆਂ ਨਾ, ਇਹ ਤੁਹਾਡੇ ਤੇ ਲਾਗੂ ਹੋ ਗਈਆਂ, ਹੁਣ ਤੁਸੀਂ ਅੰਦਰ ਜਾਣਾ ਹੈ। ਜਾਣਦੇ ਨਾ ਲੀਡਰ ਵੱਡੇ ਵੱਡੇ।